ਉਹ ਆ ਗਈ ਏ।
ਇਹ ਤਾਂ ਯਾਰ ਦੋ ਵਾਰੀ
ਆ ਗਈ, ਆ ਗਈ, ਬੁਝਾ ਦਿੰਦੇ ਨੇ।
ਇਹ ਤਾਂ ਯਾਰ ਦੋ ਵਾਰੀ
ਕਰਦੇ ਨੂੰ ਮਾੜਾ ਫੋਨ ਹੈ ਨਾ। ਉਹ ਫਾਇਰ ਬ੍ਰਿਗੇਡ ਨੂੰ ਕਰਦੇ ਨੂੰ ਮਾੜਾ ਫੋਨ ਹੈ ਨਾ। ਉਹ ਆ ਗਈ ਏ। ਆ ਗਈ, ਆ ਗਈ, ਬੁਝਾ ਦਿੰਦੇ ਨੇ।
ਲਾਈਟਾਂ ਬੰਦ ਕਰ। ਹਾਂਜੀ ਬਚਿੱਤਰ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਅੱਜ ਬਹੁਤ ਹੀ ਮੁਸ਼ੱਕਤ ਨਾਲ ਅਸੀਂ ਅੱਗ ਤੇ ਕਾਬੂ ਪਾਇਆ ਹੈ। ਪਿਛਲੇ ਦਿਨ ਵੀ ਅੱਗ ਲੱਗ ਗਈ ਸੀ ਤੇ ਕੁਝ ਸ਼ਰਾਰਤੀ ਅਨਸਰ ਆਉਂਦੇ ਨੇ ਜੋ ਕਿ ਇੱਥੇ ਬੀੜੀ ਜਾਂ ਕੁਝ ਵੀ ਸ਼ਰਾਰਤੀ ਤੱਤ ਸੁੱਟ ਕੇ ਤਾਂ ਅੱਗ ਲੱਗ ਜਾਂਦੀ ਹੈ, ਜਿਹਦੇ ਨਾਲ ਉਹਨਾਂ ਨੂੰ ਬੇਨਤੀ ਹੈ ਵੀ ਧਿਆਨ ਰੱਖੋ, ਕਿਸਾਨਾਂ ਦੀ ਬਹੁਤ ਫਸਲ ਹੈ, ਜੋ ਫਸਲ ਨਾ ਖਰਾਬ ਹੋਵੇ, ਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਵੀ ਇਹ ਗੱਲ ਦਾ ਧਿਆਨ ਰੱਖਣ। ਠੀਕ ਹੈ ਨਾ ਹੁਣ?
ਹਾਂਜੀ, ਕੀ ਨਾਮ ਹੈ ਜੀ?
ਹਾਂਜੀ, ਮੇਰਾ ਬਿਕਰਮ ਮੱਲੀ ਹੈ ਜੀ।
ਠੀਕ ਹੈ ਜੀ। ਇਹ ਜਿਹੜੀ ਅੱਗ ਲੱਗੀ ਹੈ, ਕੀ ਹੋਇਆ, ਕਿਵੇਂ ਪਤਾ ਲੱਗਿਆ ਤੁਹਾਨੂੰ?
ਇਹ ਜੀ ਅਸੀਂ ਨਾ ਪਿੰਡ ਆਪਣੇ ਘਰ ਸੀਗੇ ਤੇ ਮੈਂ ਬਾਈ ਕੋਲ ਆਉਣ ਵਾਸਤੇ ਬਾਹਰ ਨਿਕਲਿਆ, ਸਾਨੂੰ ਕੋਈ ਵੀਰ ਦੱਸ ਕੇ ਗਿਆ ਵੀ ਨਹਿਰ ਤੇ ਪਟੜੀ ਤੇ ਅੱਗ ਲੱਗੀ ਏ, ਤੇ ਫਿਰ ਉਦੋਂ ਅਸੀਂ ਪਿੰਡ ਹੋਰ ਮੁੰਡਿਆਂ ਨੂੰ ਲੈ ਕੇ ਇੱਥੇ ਤੁਰੰਤ ਪਹੁੰਚ ਗਏ ਸੀਗੇ ਅੱਗ ਤੇ ਕਾਬੂ ਕਰਨ ਲਈ, ਕਿਉਂਕਿ ਬਚਿੱਤਰ ਬਾਈ ਨੇ ਇੱਥੇ ਜ਼ਮੀਨ ਠੇਕੇ ਤੇ ਲਈ ਹੋਈ ਏ। ਵੀ ਸਾਨੂੰ ਇਹ ਸੀ ਵੀ ਕਿਸੇ ਸ਼ਰਾਰਤੀ ਅਨਸਰ ਨੇ ਕੋਈ ਸਾਡਾ ਨੁਕਸਾਨ ਪਹੁੰਚਾਉਣ ਵਾਸਤੇ ਜਾਂ ਕਿਸੇ ਹੋਰ ਵੀਰ ਦਾ ਨੁਕਸਾਨ ਪਹੁੰਚਾਉਣ ਵਾਸਤੇ ਅੱਗ ਲਾਈ ਏ। ਤੇ ਫਿਰ ਅਸੀਂ ਜਲਦੀ ਜਲਦੀ ਆ ਕੇ ਇੱਥੇ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਤੇ ਨਾਲ ਫਾਇਰ ਬ੍ਰਿਗੇਡ ਆ ਗਈ ਜਲਦੀ ਤੋਂ ਜਲਦੀ, ਤੇ ਉਹਨਾਂ ਦਾ ਵੀ ਧੰਨਵਾਦ ਹੈ, ਉਹਨਾਂ ਨੇ ਆ ਕੇ ਅੱਗ ਤੇ ਕੰਟਰੋਲ ਕੀਤਾ ਜੀ। Thank you.
ਵੀਰ ਜੀ, ਜਿਹੜੀ ਅੱਗ ਦੱਸ ਰਹੇ ਹੋ ਵੀ ਅੱਗ ਲੱਗੀ ਹੈ, ਕਿਵੇਂ ਲੱਗੀ ਹੈ, ਕਿਹਦੇ ਖੇਤ 'ਚ ਲੱਗੀ ਹੈ?
ਇਹ ਭਾਜੀ ਆਪਣੇ ਨੀ,
ਛੱਡ ਦਿਓ, ਉੱਤੇ ਦੇਖੋ।
ਇਹ ਨਾ ਆਪਣੇ ਨਹਿਰ ਦੇ ਨਾਲ ਨਾਲ ਖੇਤ ਨੇ ਜੀ ਆਪਣੇ ਪਿੰਡ ਦੇ।
ਠੀਕ ਹੈ।
ਤੇ ਤਕਰੀਬਨ 7, 7:30 ਵਜੇ ਦਾ ਟਾਈਮ ਸੀ ਜੀ।
ਠੀਕ ਹੈ ਜੀ।
ਤੇ ਸਾਨੂੰ ਪਤਾ ਲੱਗਿਆ ਵੀ ਇੱਥੇ ਨਹਿਰ ਤੇ ਅੱਗ ਲੱਗੀ ਹੋਈ ਹੈ।
ਠੀਕ ਹੈ।
ਅਸੀਂ ਆਣ ਕੇ ਵੇਖਿਆ, ਤਕਰੀਬਨ ਪੰਜ ਛੇ ਥਾਵਾਂ ਤੇ, ਅਲੱਗ-ਅਲੱਗ ਥਾਵਾਂ ਤੇ ਲੱਗੀ ਹੋਈ ਸੀ ਅੱਗ, ਵੀ ਜਿਵੇਂ ਕਿਸੇ ਨੇ ਜਾਣ ਕੇ ਲਾਈ ਹੋਵੇ।
ਠੀਕ ਹੈ। ਠੀਕ ਹੈ।
ਤੇ ਅਸੀਂ ਆਣ ਕੇ ਇੱਕ ਵਾਰੀ ਤੇ ਕਾਬੂ ਪਾ ਲਿਆ ਸੀ।
ਠੀਕ ਹੈ।
ਬਾਕੀ ਪ੍ਰਸ਼ਾਸਨ ਦੀ ਗੱਡੀ ਆ ਗਈ ਸੀ, ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਤੇ ਨਹੀਂ, ਇਹ ਖੇਤ 'ਚ ਲੱਗੀ ਹੈ ਜਾਂ ਨਾਲ ਪਟੜੀ ਦੇ ਨਾਲ ਲੱਗੀ?
ਜਮੀ ਪਟੜੀ ਦੇ ਨਾਲ ਨਾਲ ਹੈ ਜੀ।
ਅੱਛਾ, ਖੇਤ ਦਾ ਨੁਕਸਾਨ ਤਾਂ ਨਹੀਂ ਹੋਇਆ?
ਖੇਤ ਦਾ ਨੁਕਸਾਨ ਨਹੀਂ ਹੋਇਆ ਜੀ ਕੋਈ।
ਪਟੜੀ ਦੇ ਨਾਲ ਨਾਲ?
ਪਟੜੀ ਦੇ ਨਾਲ ਨਾਲ। ਇਹ ਤੀਜੀ ਚੌਥੀ ਵਾਰ ਹੋ ਗਿਆ ਜੀ ਇਹ ਕੰਮ।
ਓਕੇ, ਤਾਂ ਕੀ ਸ਼ੱਕ ਹੈ ਕਿਸੇ ਤੇ ਵੀ ਕਿਹਦੇ ਵੱਲੋਂ?
ਸ਼ੱਕ ਤੇ ਹੈ ਜੀ, ਇੱਥੇ ਬਹੁਤ ਜਿਵੇਂ ਸੈਂਕੜੇ ਦੀ ਗਿਣਤੀ ਦੇ ਲੋਕੀ ਸੈਰ ਕਰਨ ਆਉਂਦੇ ਨੇ ਜੀ।
ਠੀਕ ਹੈ ਜੀ।
ਮੁੰਡੇ ਖੁੰਡੇ ਵੀ ਇੱਧਰ ਆਉਂਦੇ ਨੇ।
ਠੀਕ ਹੈ।
ਬੰਕ ਤੇ ਬਹੁਤ ਇੱਧਰ ਮੁੰਡੇ ਆਏ ਬੱਚੇ ਨਹੀਂ ਬਹੁਤ।
ਭਾਜੀ, ਇਹ ਤਾਂ ਹਵਾ ਇੱਧਰ ਦੀ ਸੀਗੀ, ਨਾਭੇ ਵਾਲੀ ਸਾਈਡ ਦੀ, ਤਾਂ ਬਚਾਅ ਰਹਿ ਗਿਆ। ਜੇ ਹਵਾ ਪਿੰਡ ਵਾਲੀ ਸਾਈਡ ਦੀ ਹੁੰਦੀ, ਇਹ ਤੇ ਕਾਬੂ ਪਾਉਣਾ ਬਹੁਤ ਮੁਸ਼ਕਲ ਹੋ ਜਾਣਾ ਸੀਗਾ ਜੀ। ਤੇ ਹਵਾ ਕਰਕੇ ਬਚਾਅ ਰਹਿ ਗਿਆ। ਤੇ ਬਾਕੀ ਪਿੰਡ ਦੇ ਆਉਣ ਦੇ ਕਰਕੇ ਵੀ ਮੁੰਡਿਆਂ ਨੇ ਆ ਕੇ ਜਲਦੀ ਜਲਦੀ ਬੁਝਾਉਣ 'ਚ ਬਹੁਤ ਜ਼ਿਆਦਾ ਹੈਲਪ ਕੀਤੀ ਜੀ।
ਠੀਕ ਹੈ।